ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਵੀ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਬਾਕੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਅੱਜ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਕੀ ਹੈ ਬਾਈ ਜੀ ਆਪਣਾ?
ਨਾਮ ਜੀ ਗੁਲਾਬ ਸਿੰਘ ਹੈ ਜੀ, ਪਿੰਡ ਸੁਖਾਨੰਦ ਜੀ, ਜ਼ਿਲ੍ਹਾ ਮੋਗਾ,
ਠੀਕ ਠੀਕ। ਤੇ ਵੀਰ ਆਪਣੇ ਘਰ ਆਉਣ ਤੇ ਐਡਰੈਸ ਕੀ ਹੈ ਜੀ ਆਪਣਾ?
ਚੀਜੇ ਅੱਡੇ ਨੇੜੇ ਘਰ ਹੈ ਜੀ ਆਪਣਾ।
ਚੀਦੇ ਵਾਲੇ ਅੱਡੇ ਦੇ ਨੇੜੇ ਘਰ ਆ।
ਹਾਂਜੀ।
ਤੇ ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਦਾ ਨੰਬਰ ਹੈ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਤੇ ਦੱਸੋ ਜੀ ਕੀ ਡਿਟੇਲ ਆ ਜੀ?
ਤੇਲ ਜੀ ਤੀਜੇ ਸੂਏ ਸੂਣਾ ਜੀ, ਇਹ ਦਸਾਂ ਦਿਨਾਂ ਦੀ ਕੱਚੀ ਆ, ਦੂਜੇ ਚੌਦਾਂ ਲੀਟਰ ਦਾ ਦੁੱਧ ਚੋਇਆ ਜੀ ਇਹਦਾ।
ਠੀਕ ਹੈ ਜੀ। ਮੱਝ ਆ ਵੀਰੇ ਤੀਜੇ ਸੂਏ ਸੂਣਾ ਇਸ ਵਾਰੀ, ਦਸਾਂ ਦਿਨਾਂ ਦੀ ਕੱਚੀ ਹੈ। ਤੁਸੀਂ ਹਵਾਨਾ ਦੇਖ ਸਕਦੇ ਹੋ, ਸੋਹਣਾ ਹਵਾਨਾ ਬਾਈ, ਚੰਗਾ ਥਣ ਲੱਗਿਆ ਹੋਇਆ, ਥਣ ਲੇਵੇ ਦੀ ਚੰਗੀ ਆ ਬਾਈ। ਮੂੰਹ ਮੱਥੇ ਦੇਖ ਸਕਦੇ ਹੋ ਚੰਗੀ ਆ, ਬਾਡੀ ਬਣਤਰ ਦੀ ਚੰਗੀ ਆ। ਮਾੜੀ ਕੱਢ ਲਓ ਬਾਹਰ ਜੀ। ਤੇਰਾਂ ਚੌਦਾਂ ਲੀਟਰ ਦੁੱਧ ਦੀ ਕੰਪੈਸਿਟੀ ਵਾਲੀ ਆ ਵੀਰੇ। ਇਹ ਬਾਈ ਘਰ ਦੇ ਪਸ਼ੂ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂ। ਹਵਾਨੇ ਦੀ ਕੁਆਲਿਟੀ ਸ਼ਾਨਦਾਰ ਆ, ਪਿੱਠ ਪੁੜੇ ਦੀ ਚੰਗੀ ਹੈ ਜੀ। ਤੇ ਬਾਈ ਜੀ ਕੀ ਡਿਮਾਂਡ ਕਰਦੇ ਆ ਆਪਾਂ ਇਹਦੀ?
ਮਾਨ ਬਾਈ ਮੁੱਲ ਦਾ ਨੱਬੇ ਹਜ਼ਾਰ ਰੁਪਏ ਮੰਗਦੇ ਆ ਜੀ।
ਠੀਕ ਹੋ ਜੀ, ਮੌਕੇ ਤੇ ਮਾਨਤਾਨ ਕੀਤਾ ਜਾਊਗਾ?
ਹਾਂ, ਮੌਕੇ ਤੇ ਮਾਨਤਾਨ ਕਰ ਦਿਆਂਗੇ ਜੀ।
ਠੀਕ ਹੋ ਜੀ, ਮੌਕੇ ਤੇ ਮਾਨਤਾਨ ਵੀ ਕੀਤਾ ਜਾਊਗਾ। ਨੱਬੇ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦੇ ਆ, ਮੌਕੇ ਤੇ ਮਾਨਤਾਨ ਕੀਤਾ ਜਾਊਗਾ। ਚੌਦਾਂ ਲੀਟਰ ਦੁੱਧ ਬਾਈ ਜਾਂਦੇ ਘਰੇ ਚੋਇਆ ਹੋਇਆ, ਘਰ ਦੀ ਝੋਟੀ ਆ। ਤੇ ਬਾਈ ਜੀ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਪਚਵੰਜਾ ਜੀ ਅਠਵੰਜਾ ਸੱਤ ਸੌ ਤਿਰਾਸੀ ਜੀ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
ਚੁਰਾਨਵੇਂ ਛੇ ਪਚਵੰਜਾ ਜੀ ਅਠਵੰਜਾ ਸੱਤ ਸੌ ਤਿਰਾਸੀ ਜੀ।
ਠੀਕ ਹੋ ਜੀ, ਤੁਸੀਂ ਮੂੰਹ ਮੱਥੇ ਵੇਖ ਸਕਦੇ ਹੋ, ਸੋਹਣੀ ਆ ਵੀਰੇ, ਬਾਡੀ ਬਣਤਰ ਦੀ ਚੰਗੀ ਆ।
ਸੀਲ ਮੱਝ ਆ ਜੀ।
ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। ਜੇ ਕਿਸੇ ਭਰਾ ਨੂੰ ਇਹ ਮੱਝ ਪਸੰਦ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਤੇ thank you ਬਾਈ ਜੀ।